ਆਹ ਵੀਡੀਓ ਕਿਸਾਨ ਭਰਾਵਾਂ ਲਈ ਏ। ਹਾਂਜੀ, ਆਹ ਦੇਖੋ ਦੇਸੀ ਗਾਵਾਂ। ਹਾਂਜੀ, ਭਾਰਤ ਸੋਨੇ ਦੀ ਚਿੜੀ ਸੀ ਤੇ ਅਜੇ ਵੀ ਅੰਗਰੇਜ਼ ਸੋਨਾ ਲਈ ਜਾਂਦੇ ਛਾਂਟ ਛਾਂਟ ਕੇ। ਆਹ ਸੋਨੇ ਵਰਗੀਆਂ ਗਾਵਾਂ ਦੇਸੀ, ਥਾਰ ਪਾਰਕਰ, ਗਿਰ, ਸਾਹੀਵਾਲ ਸਾਰੇ ਅੰਗਰੇਜ਼ ਲੈ ਗਏ ਤੇ ਆਪਾਂ ਨੂੰ ਕੀ ਦੇ ਗਏ? HF ਗਾਵਾਂ। ਆਪਾਂ ਨੂੰ ਦੇ ਗਏ HF ਗਾਵਾਂ। ਤੇ ਆਪਣੀਆਂ ਦੇਸੀ ਗਾਵਾਂ 10-10 ਹਜ਼ਾਰ ਦੇ ਨਹੀਂ ਕੋਈ ਲੈਂਦੇ ਤੇ HF ਲੱਖਾਂ ਲੱਖਾਂ ਦੀਆਂ ਹੋਈਆਂ ਪਈਆਂ। ਇੱਧਰ ਵੇਖੋ, ਅੰਗਰੇਜ਼ਾਂ ਨੇ ਜਾ ਕੇ ਆਪਦੀਆਂ ਨਸਲਾਂ ਤਿਆਰ ਕਰਤੀਆਂ ਦੇਸੀ ਗਾਵਾਂ ਤੋਂ। ਕਿੰਨਾ ਕਿੰਨਾ ਦੁੱਧ ਲਈ ਜਾਂਦੇ ਇਹਨਾਂ ਤੋਂ, ਕੀ ਕੁਛ ਚੈਂਪੀਅਨ ਗਾਵਾਂ ਬਣਾ ਦਿੱਤੀਆਂ ਤੇ ਆਪਾਂ ਨੂੰ ਦੇ ਦਿੱਤੀਆਂ HF ਗਾਵਾਂ। ਇਸ ਗਾਵਾਂ ਦੇ ਦੁੱਧ ਦੀ ਕੁਆਲਿਟੀ, ਘਿਓ ਦੀ ਕੁਆਲਿਟੀ ਸਾਰੀ ਵਧੀਆ ਹੈ ਤੇ ਆਪਾਂ ਨੂੰ ਦੇ ਦਿੱਤੇ ਨਿਰਾ ਜ਼ਹਿਰ, ਕੈਂਸਰ ਦਾ ਘਰ HF। ਆਪਦੀਆਂ ਨਸਲਾਂ ਸਾਂਭ ਕੇ ਰੱਖੋ, ਆਪ ਦੇਸੀ ਦੇਸੀ ਹੁੰਦੀਆਂ ਆਪਣੀਆਂ। ਦੇਖੋ ਗਾਵਾਂ ਨੂੰ ਕੀ ਕੁਝ ਬਣਾ ਦਿੱਤਾ ਉਹਨਾਂ ਨੇ, ਵਰਲਡ ਦੇ ਵਿੱਚ ਪੇਸ਼ ਕਰੀ ਜਾਂਦੇ ਆ। ਕਿੱਡੇ ਕਿੱਡੇ ਚੱਡੇ ਤੇ ਕਿੱਡਾ ਕਿੱਡਾ ਦੁੱਧ ਇਹਨਾਂ ਦਾ, ਹਨਾ। ਤੇ ਆਪਣੇ ਕੋਲ ਕੀ ਰਹਿ ਗਿਆ? HF। HF ਹੀ ਆਪਾਂ ਪ੍ਰਮੋਟ ਕਰੀ ਜਾਂਦੇ ਆ। ਇਸ ਤਰ੍ਹਾਂ ਆਪਣੀਆਂ ਮੱਝਾਂ ਵੀ ਨਹੀਂ ਛੱਡਣੀਆਂ ਇਹਨਾਂ ਨੇ, ਮੱਝਾਂ ਦੀ ਨਸਲ ਵੀ ਲੈ ਜਾਣੀ ਹੈ ਤੇ ਅੱਜ ਆਪਾਂ ਨੂੰ ਦੇ ਦੇਣੀ ਆ ਗਾਵਾਂ HF। ਦੇਖੋ, ਜਰਸੀ HF ਆਪਣੇ ਕੋਲ ਰਹਿ ਗਈਆਂ ਤੇ ਸਾਰੀਆਂ ਚੰਗੀਆਂ ਚੰਗੀਆਂ ਲੈ ਗਏ। ਸੀਮਨ ਉਹਨਾਂ ਦੇ ਚੰਗੇ ਚੰਗੇ ਬੁੱਲਾਂ ਦੇ ਸੀਮਨ ਲੈ ਗਏ ਤੇ ਆਪਣੇ ਅਵਾਰਾ ਫਿਰਦੇ ਜਿਹੜੇ ਬੁੱਲ, ਇਹ ਕਰੋੜਾਂ ਕਰੋੜਾਂ ਦੇ ਬੁੱਲਾਂ ਦੇ ਸੀਮਨ ਏ ਜਿਹੜੇ ਆਪਣੇ ਦੇਸੀ ਅਵਾਰਾ ਫਿਰੀ ਜਾਂਦੇ, ਇਹ ਸਾਰੇ ਲੈ ਗਏ ਅੰਗਰੇਜ਼। ਦੇਖੋ, ਦੇਖੀ ਜਾਓ, ਵੀਡੀਓ ਮਿਸ ਨਾ ਕਰਿਆ ਜੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਜਿਨ੍ਹਾਂ ਨੂੰ ਵੀਡੀਓ।